ਤੋਂ ਆ ਰਹੇ ਸੀ ਜੀ, ਬਰਨਾਲੇ ਵਾਲੇ ਪਾਸੇ ਨੂੰ ਜਾ ਰਹੇ ਸੀ ਜੀ, ਖਨੌਰੀ ਬਾਰਡਰ ਤੇ ਪਹੁੰਚਣਾ ਸੀ ਤੇ ਟਰੱਕ ਵਾਲੇ ਨੇ ਅੱਗੋਂ ਟਰੱਕ ਚੜਾਇਆ ਇੱਕਦਮ, ਉਹਨੇ ਆਵਦੇ ਹੱਥ ਨਹੀਂ ਗੱਡੀ ਰੱਖੀ, ਸਾਡੇ ਵਾਲੇ ਹੱਥ ਲਿਆ ਕੇ ਮਾਰੀ ਵਿੱਚ।
ਧੁੰਦ ਬਣੀ ਕਾਲ। ਹਰਿਆਣਾ ਦੇ ਵਿੱਚ ਹੋ ਰਹੀ ਮਹਾਪੰਚਾਇਤ ਵਿੱਚ ਸ਼ਾਮਿਲ ਹੋਣ ਜਾ ਰਹੇ ਕਿਸਾਨਾਂ ਦੀਆਂ ਬੱਸਾਂ ਦੇ ਨਾਲ ਵਾਪਰੇ ਭਿਆਨਕ ਹਾਦਸੇ। ਇੱਕ ਔਰਤ ਦੀ ਹੋਈ ਮੌਕੇ ਤੇ ਹੀ ਮੌਤ ਤੇ ਕਈ ਹੋ ਗਏ ਨੇ ਜ਼ਖਮੀ। ਜੀ ਹਾਂ, ਦੱਸ ਦਈਏ ਕਿ ਅੱਜ ਹਰਿਆਣਾ ਦੇ ਪਿੰਡ ਟੋਹਾਣਾ ਵਿੱਚ ਇੱਕ ਮਹਾਪੰਚਾਇਤ ਹੋਣ ਜਾ ਰਹੀ ਸੀ, ਜਿਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨ ਜਿਹੜੇ ਕਿ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਸਨ। ਇਸ ਦੌਰਾਨ ਹੀ ਧੁੰਦ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਬਣਦੀ ਨਜ਼ਰ ਆਈ ਹੈ ਤੇ ਇੱਕ ਥਾਂ ਤਾਂ ਧੁੰਦ ਕਾਲ ਬਣ ਕੇ ਹੀ ਸਾਹਮਣੇ ਆ ਗਈ ਹੈ। ਦੱਸ ਦਈਏ ਕਿ ਕਿਸਾਨਾਂ ਦੀਆਂ ਦੋ ਬੱਸਾਂ ਦੇ ਨਾਲ ਭਿਆਨਕ ਹਾਦਸੇ ਵਾਪਰ ਗਏ ਨੇ। ਇੱਕ ਥਾਂ ਤੇ ਤਾਂ ਕੁਝ ਕਿਸਾਨ ਜ਼ਖਮੀ ਹੋਏ ਨੇ, ਪਰੰਤੂ ਦੂਸਰੀ ਥਾਂ ਤੇ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਉਸ ਹਾਦਸੇ ਦੇ ਵਿੱਚ ਅੱਧੇ ਦਰਜਨ ਤੋਂ ਜ਼ਿਆਦਾ ਲੋਕ ਜ਼ਖਮੀ ਹੋ ਗਏ ਨੇ। ਦੱਸ ਦਈਏ ਕਿ ਡੀਐਸਪੀ ਸਤਬੀਰ ਸਿੰਘ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਦੋਨੋਂ ਹਾਦਸੇ ਬਰਨਾਲਾ ਮੋਗਾ ਬਾਈਪਾਸ ਤੇ ਵਾਪਰੇ ਨੇ। ਇਹਨਾਂ ਦੇ ਵਿੱਚੋਂ ਇੱਕ ਬੱਸ ਜਿਹੜੀ ਕਿ ਪਿੰਡ ਡੱਲੇਵਾਲ ਤੋਂ ਜਾ ਰਹੀ ਸੀ ਤੇ ਜਦੋਂ ਇਹ ਬੱਸ ਸੋਹਲਪਤੀ ਪਿੰਡ ਦੇ ਕੋਲ ਪਹੁੰਚੀ ਤਾਂ ਇਸ ਬੱਸ ਨੂੰ ਇੱਕ ਟਰੱਕ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਦੇ ਵਿੱਚ ਚਾਰ ਤੋਂ ਜ਼ਿਆਦਾ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਤੇ ਦੂਸਰੀ ਬੱਸ ਜਿਹੜੀ ਕਿ ਪਿੰਡ ਗੁਰੂ ਕੇ ਕੋਠੇ ਬਠਿੰਡਾ ਦੀ ਸੀ, ਉਸ ਬੱਸ ਦਾ ਅਚਾਨਕ ਹੀ ਜਿਹੜਾ ਹਾਦਸਾ ਹੋ ਜਾਂਦਾ ਹੈ, ਉਹ ਬੱਸ ਅਚਾਨਕ ਹੀ ਪਲਟ ਜਾਂਦੀ ਹੈ, ਜਿਸ ਦੇ ਵਿੱਚ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਇਸ ਹਾਦਸੇ ਦੇ ਵਿੱਚ ਅੱਧਾ ਦਰਜਨ ਤੋਂ ਜ਼ਿਆਦਾ ਲੋਕ ਜਿਹੜੇ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇਹ ਬੱਸ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬੱਸ ਸੀ, ਜਿਸ ਦੇ ਵਿੱਚ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਜਿਹੜੇ ਲੋਕ ਜ਼ਖਮੀ ਨੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ ਹੈ। ਦੱਸ ਦਈਏ ਕਿ ਧੁੰਦ ਇਹਨਾਂ ਕਿਸਾਨਾਂ ਦੇ ਲਈ ਇਸ ਵੇਲੇ ਕਾਲ ਬਣਦੀ ਹੋਈ ਨਜ਼ਰ ਆਈ ਹੈ ਤੇ ਖਾਸ ਤੌਰ ਤੇ ਉਸ ਔਰਤ ਤੇ ਉਸਦੇ ਪਰਿਵਾਰ ਦੇ ਲਈ ਜਿਸ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਡੀਐਸਪੀ ਸਤਬੀਰ ਸਿੰਘ ਹੋਰਾਂ ਨੇ ਦੱਸਿਆ ਹੈ ਕਿ ਜਿਹੜੇ ਜ਼ਖਮੀ ਕਿਸਾਨ ਨੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਉਹਨਾਂ ਦਾ ਇਲਾਜ ਉੱਥੇ ਕੀਤਾ ਜਾ ਰਿਹਾ ਹੈ। ਇੱਥੇ ਜ਼ਿਕਰ ਖਾਸ ਹੈ ਕਿ ਅੱਜ ਹਰਿਆਣਾ ਦੇ ਪਿੰਡ ਟੋਹਾਣਾ ਦੇ ਵਿੱਚ ਜਿਹੜੀ ਮਹਾਪੰਚਾਇਤ ਹੋ ਰਹੀ ਸੀ, ਉਹ ਖਨੌਰੀ ਵਿਖੇ ਚੱਲ ਰਹੇ ਜਿਹੜਾ ਧਰਨਾ ਹੈ ਉਸ ਦੇ ਸਬੰਧ ਦੇ ਵਿੱਚ ਸੀ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲੈ ਕੇ ਖਾਸ ਮਸਲਤ ਇਸ ਪੰਚਾਇਤ ਦੇ ਵਿੱਚ ਹੋਣੀ ਸੀ। ਬੇਸ਼ੱਕ ਇਹ ਹਾਦਸਾ ਵੀ ਵਾਪਰ ਗਿਆ ਹੈ, ਪਰੰਤੂ ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਫਿਰ ਵੀ ਕਿਤੇ ਨਾ ਕਿਤੇ ਇਹ ਹਾਦਸੇ ਇਨਸਾਨ ਨੂੰ ਅੰਦਰੋਂ ਝੰਜੋੜਦੇ ਨੇ, ਜਦੋਂ ਖਾਸ ਤੌਰ ਤੇ ਕਿਸੇ ਦੀ ਮੌਤ ਹੋ ਜਾਂਦੀ ਹੈ, ਉਹ ਵੀ ਉਸ ਵੇਲੇ ਜਦੋਂ ਇਹੋ ਜਿਹੀ ਵੱਡੀ ਮਹਾਂਪੰਚਾਇਤ ਦੇ ਵਿੱਚ ਸ਼ਾਮਿਲ ਹੋਣਾ ਹੋਵੇ, ਜਦੋਂ ਖਾਸ ਮਸਲਤਾਂ ਹੋਣੀਆਂ ਹੋਣ। ਸੋ ਧੁੰਦ ਇਸ ਵੇਲੇ ਕਾਲ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਧੁੰਦ ਨੇ ਹੀ ਇਹਨਾਂ ਕਿਸਾਨਾਂ ਨੂੰ ਹਰਿਆਣਾ ਦੇ ਪਿੰਡ ਟੋਹਾਣਾ ਵਿੱਚ ਹੋ ਰਹੀ ਮਹਾਂਪੰਚਾਇਤ ਵਿੱਚ ਸ਼ਾਮਿਲ ਹੋਣ ਤੋਂ ਰੋਕ ਦਿੱਤਾ ਹੈ। ਫਿਲਹਾਲ ਦੀ ਘੜੀ ਦੇ ਵਿੱਚ ਜਿਹੜੇ ਜ਼ਖਮੀ ਕਿਸਾਨ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ ਤੇ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ। ਸੋ ਇਸ ਵੇਲੇ ਧੁੰਦ ਦਾ ਕਹਿਰ ਹਰ ਪਾਸੇ ਹੀ ਦੇਖਣ ਨੂੰ ਮਿਲ ਰਿਹਾ ਹੈ ਤੇ ਜਦੋਂ ਇਹ ਲੋਕ, ਜਿਹੜੇ ਕਿਸਾਨ ਇਸ ਮਹਾਂਪੰਚਾਇਤ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਸਨ ਤੇ ਇਹਨਾਂ ਦੇ ਰਸਤੇ ਦੇ ਵਿੱਚ ਧੁੰਦ ਰੁਕਾਵਟ ਬਣਦੀ ਹੋਈ ਨਜ਼ਰ ਆਈ ਹੈ।
ਵਾਲੇ ਤੋਂ ਆ ਰਹੇ ਸੀ ਜੀ, ਬਰਨਾਲੇ ਵਾਲੇ ਪਾਸੇ ਨੂੰ ਜਾ ਰਹੇ ਸੀ ਜੀ, ਖਨੌਰੀ ਬਾਰਡਰ ਤੇ ਪਹੁੰਚਣਾ ਸੀ ਤੇ ਟਰੱਕ ਵਾਲੇ ਨੇ ਅੱਗੋਂ ਟਰੱਕ ਚੜਾਇਆ ਇੱਕਦਮ, ਉਹਨੇ ਆਵਦੇ ਹੱਥ ਨਹੀਂ ਗੱਡੀ ਰੱਖੀ, ਸਾਡੇ ਵਾਲੇ ਹੱਥ ਲਿਆ ਕੇ ਮਾਰੀ ਵਿੱਚ। ਇਸ ਕਰਕੇ ਸਾਡੀ ਗੱਡੀ ਦਾ ਨੁਕਸਾਨ ਹੋ ਗਿਆ, ਸਾਡੇ ਬੰਦਿਆਂ ਦਾ ਐਕਸੀਡੈਂਟ ਹੋ ਗਿਆ, ਉਹ ਹਸਪਤਾਲ 'ਚ ਦਾਖਲ ਹੈ ਜੀ ਤੇ ਅਸੀਂ ਇਸ ਇੱਥੇ ਹੁਣ ਉਹਨਾਂ ਦੇ ਕੋਲੇ ਜਾਵਾਂਗੇ ਜੀ।
ਕਿੰਨੇ ਕੁ ਬੰਦੇ ਜ਼ਖਮੀ ਦੱਸੇ ਰਹੇ?
ਛੇ ਸੱਤ ਬੰਦੇ ਜ਼ਖਮੀ ਹੈ ਜੀ।
ਜੀ, ਅੱਜ ਮਾਰਨਿੰਗ ਦੇ ਵਿੱਚ ਵੱਧ ਧੁੰਦ ਹੋਣ ਕਾਰਨ ਦੋ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਜਿਹੜੇ ਬੱਸਾਂ ਦੇ ਐਕਸੀਡੈਂਟ ਹੋਏ ਨੇ। ਇੱਕ ਤਾਂ ਸੋਲਪੱਤੀ ਦੇ ਕੋਲ ਬਠਿੰਡਾ ਬਰਨਾਲਾ ਹਾਈਵੇ ਤੇ ਬੀਕੇਯੂ ਸਿੱਧੂਪੁਰ ਦੀ ਬੱਸ ਸੀ, ਉਹ ਇੱਕ ਟਰੱਕ ਦੇ ਨਾਲ ਟਕਰਾਉਣ ਨਾਲ ਐਕਸੀਡੈਂਟ ਹੋਇਆ ਸੀ। ਇਹਦੇ ਵਿੱਚ ਕੁਝ ਕਿਸਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ ਬਰਨਾਲਾ ਦਾਖਲ ਕਰਾਇਆ ਗਿਆ। ਇਸੇ ਤਰ੍ਹਾਂ ਇੱਕ ਮੋਗਾ ਬਰਨਾਲਾ ਹਾਈਵੇ ਦੇ ਉੱਤੇ ਜਿੱਥੇ ਸ਼ਾਰਪ ਕੱਟ ਹੋਣ ਕਾਰਨ ਇੱਥੇ ਬੀਕੇਯੂ ਉਗਰਾਹਾਂ ਦੀ ਬੱਸ ਜਿਹੜੀ ਕਿ ਮਹਾਪੰਚਾਇਤ ਟੋਹਾਣਾ ਲਈ ਜਾ ਰਹੀ ਸੀ, ਇਹ ਇੱਕੋਦਮ ਸ਼ਾਰਪ ਕੱਟ ਹੋਣ ਕਾਰਨ ਡਰਾਈਵਰ ਤੋਂ ਬੇਕਾਬੂ ਹੋ ਕੇ ਬੱਸ ਪਲਟ ਗਈ, ਜਿਹਦੇ ਵਿੱਚ ਅਰਾਊਂਡ ਦਸ ਪੰਦਰਾਂ ਕਿਸਾਨ ਜ਼ਖਮੀ ਹੋਏ ਨੇ ਤੇ ਇੱਕ ਔਰਤ ਦੀ ਮੌਤ ਹੋਈ ਹੈ। ਇਹਨਾਂ ਨੂੰ ਵੀ ਜਿਹੜਾ ਚੰਡੀਗੜ੍ਹ ਤੇ ਜਿਹੜਾ ਫਰੀਦਕੋਟ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਕੁਝ ਕਿਸਾਨ ਸਿਵਲ ਹਸਪਤਾਲ ਬਰਨਾਲਾ ਦਾਖਲ ਨੇ ਜੀ ਤੇ ਸਾਡੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਸਾਰੇ ਕਿਸਾਨਾਂ ਨੂੰ ਬੱਸ ਵਿੱਚੋਂ ਕੱਢ ਕੇ ਤੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਟ੍ਰੈਫਿਕ ਜਿਹੜੀ ਹੈ ਚਾਲੂ ਕਰ ਦਿੱਤੀ ਗਈ ਹੈ।
ਸਰ, ਜਿਹੜੀ ਮੌਤ ਹੋਈ ਹੈ ਉਸ ਔਰਤ ਦੀ ਕੋਈ ਸ਼ਨਾਖਤ ਹੋ ਚੁੱਕੀ ਹੈ?
ਹਾਲੇ ਤੱਕ ਜਿਹੜਾ ਸਾਨੂੰ ਇਹੀ ਪਤਾ ਲੱਗਿਆ ਕਿ ਸਾਰੇ ਕਿਸਾਨ ਕੋਠਾ ਗੁਰੂ ਪਿੰਡ ਦੇ ਬਠਿੰਡਾ ਦੇ ਰਹਿਣ ਵਾਲੇ ਸੀ, ਉਹ ਔਰਤ ਵੀ ਕੋਠਾ ਗੁਰੂ ਪਿੰਡ ਦੇ ਸੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬਾਕੀ ਇੰਜਰਡ ਨੇ ਉਹਨਾਂ ਤੋਂ ਉਹਨਾਂ ਦੇ ਪਰਿਵਾਰ ਦਾ ਕੋਈ ਕੰਟੈਕਟ ਲਿਆ ਜਾ ਸਕੇ ਤੇ ਉਹਨਾਂ ਦੀ ਸ਼ਨਾਖਤ ਹੋ ਸਕੇ।